ਫਿਰੋਜ਼ਪੁਰ ਦੇ ਵਿੱਚ ਦੋ ਕਿੰਨਰ ਗਰੁੱਪਾਂ ਦੀ ਆਪਸ ਵਿੱਚ ਝੜਪ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਵਧਾਈ ਲੈਣ ਨੂੰ ਲੈ ਕੇ ਇਹ ਝੜਪ ਹੋਈ ਹੈ। ਵਧਾਈਆਂ ਲੈਣ ਗਏ ਸੀ ਦੋਹੇ ਗਰੁੱਪ, ਉੱਥੇ ਆਪਸ ਦੇ ਵਿੱਚ ਭਿੜ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਦੇ ਹੀਰਾ ਮੰਡੀ ਦੇ ਵਿੱਚ ਇੱਕ ਵਿਆਹ ਸਮਾਗਮ ਸੀ, ਜਿੱਥੇ ਦੋਨੇ ਗਰੁੱਪ ਨੇ, ਜਿਹੜੇ ਕਿੰਨਰਾਂ ਦੇ ਗਰੁੱਪ ਨੇ, ਵੱਖ-ਵੱਖ ਜਿਹੜੇ ਗਰੁੱਪ ਸੀ, ਉਹ ਉੱਥੇ ਪਹੁੰਚੇ ਵਧਾਈ ਲੈਣ ਨੂੰ ਲੈ ਕੇ। ਦੋਹਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਗਈ ਤੇ ਹਲਕੀ ਤਕਰਾਰ ਤੋਂ ਬਾਅਦ ਇਹ ਮਾਮਲਾ ਇੱਕ ਲੜਾਈ ਦੇ ਰੂਪ ਦੇ ਵਿੱਚ ਬਦਲ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿੰਨਰ ਨੇ ਉਹ ਇੱਕ ਦੂਜੇ ਨਾਲ ਲੜਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਦੋਹਾਂ ਗਰੁੱਪਾਂ ਦੀ ਜਿਹੜੀ ਵੀਡੀਓ ਆ, ਉਹ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਜਦੋਂ ਇਹ ਵਾਰਦਾਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਹੀਰਾ ਮੰਡੀ ਖੇਤਰ ਵਿੱਚ ਇੱਕ ਘਰ 'ਚ ਵਿਆਹ ਸਮਾਗਮ ਦੌਰਾਨ ਕਿੰਨਰਾਂ ਦੇ ਦੋ ਗਰੁੱਪ ਪਹੁੰਚੇ। ਬਾਬਾ ਗੁੱਡੀ ਮਹੰਤ ਗਰੁੱਪ ਅਤੇ ਵਿਸ਼ਾਖਾ ਗਰੁੱਪ ਵਧਾਈ ਲੈਣ ਲਈ ਇੱਕੋ ਸਮੇਂ ਪਹੁੰਚ ਗਏ। ਇਸੇ ਦੌਰਾਨ ਦੋਹਾਂ ਪੱਖਾਂ ਵਿੱਚ ਇਹ ਗੱਲ ਨੂੰ ਲੈ ਕੇ ਤਕਰਾਰ ਹੋਈ ਕਿ ਕਿਸ ਗਰੁੱਪ ਨੂੰ ਵਧਾਈ ਮਿਲੇਗੀ। ਤਕਰਾਰ ਹੌਲੀ-ਹੌਲੀ ਝਗੜੇ ਵਿੱਚ ਬਦਲ ਗਈ ਅਤੇ ਦੋਹਾਂ ਪੱਖਾਂ ਨੇ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ। ਸੀਸੀਟੀਵੀ ਕੈਮਰੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਹਾਂ ਪਾਸਿਆਂ ਤੋਂ ਜਿਹੜੇ ਲੋਕ ਨੇ ਉਹ ਲੜਦੇ ਹੋਏ ਨਜ਼ਰ ਆਏ, ਕਿੰਨਰ ਨੇ ਜਿਹੜੇ ਉਹ ਲੜਦੇ ਹੋਏ ਨਜ਼ਰ ਆਏ। ਇਸੇ ਦੌਰਾਨ ਕੁਝ ਕਿੰਨਰ ਨੇ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿੰਨਰ ਨੇ ਜਿਹੜੇ ਮਹੰਤ ਨੇ, ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਕਤ ਜਿਹੜੀ ਦੂਜੀ ਧਿਰ ਹੈ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਰਹਿਣ ਵਾਲੀ ਹਾਂ, ਆਪਣਾ ਬਾਬੇ ਗੁੱਡੀ ਦਾ ਪਰਿਵਾਰ, ਬਾਬੇ ਗੁੱਡੀ ਦਾ ਚੇਲਾ ਮੈਂ। ਤੇ ਆਪਣਾ ਅਸੀਂ ਵਧਾਈ ਵਾਲੇ ਘਰੇ ਵਿਆਹ ਹੋਇਆ ਸੀ ਹੀਰਾ ਮੰਡੀ ਦੇ ਵਿੱਚ, ਅਸੀਂ ਵਧਾਈ ਲੈਣ ਗਏ ਸੀ। ਖੁਸ਼ੀ ਦਾ ਮਾਮਲਾ ਸੀ ਉਹਨਾਂ ਦੇ ਘਰ ਦੇ ਵਿੱਚ ਤੇ ਆਪਣਾ ਤੇ ਅਸੀਂ ਵਧਾਈ ਲੈਣ ਗਏ ਸੀ ਤੇ ਇਹ ਸਾਰੇ ਆਪਣਾ ਦੂਸਰੀ ਪਾਰਟੀ ਜਿਹੜੀ, ਇਹ ਸਾਰੇ ਇਕੱਠੇ ਹੋ ਕੇ ਆਏ ਸੀ ਤੇ ਆਪਣਾ ਰੌਲਾ ਪਾਉਣ ਲੱਗ ਗਏ ਤੇ ਰੌਲਾ ਪਾਉਣ ਲੱਗ ਗਏ। ਇਹ ਇਹਨਾਂ ਦੇ ਮੁੰਡਿਆਂ ਨੇ ਆਪਣਾ, ਜੋ ਇਹਨਾਂ ਦੇ ਮੁੰਡੇ ਸੀ ਢੋਲਕੀਆਂ ਵਾਲੇ, ਮਿੰਟੂ ਤੇ ਆਪਣਾ ਮਿੰਟੂ ਔਰ ਸ਼ਿੰਦੀ, ਇਹ ਸਾਰੇ ਆਪਣਾ ਮਿੰਟੂ ਤੇ ਮਿੰਟੂ ਡਾਂਗ ਲਿਆਇਆ ਕੱਢ ਕੇ, ਕਾਪਾ ਲਿਆਇਆ ਕੱਢ ਕੇ ਤੇ ਆਪਣਾ ਮਾਰਿਆ ਆਪਣਾ ਸਾਨੂੰ ਤੇ ਸਾਡੇ ਮੇਰੇ ਢੋਲਕੀ ਵਾਲੇ ਦੇ ਗਲ ਪੈ ਗਏ। ਮੁੰਡਾ ਢੋਲਕ ਵਾਲਾ ਸੀ ਜਿਹੜਾ ਮੇਰਾ, ਤੇ ਉਹਦੇ ਗਲ ਪੈ ਗਏ। ਤੇ ਉੱਥੇ ਆਪਣਾ ਵਧਾਈ ਵਾਲੇ ਘਰੇ ਸੀਸੀਟੀਵੀ ਸੀ, ਕੈਮਰੇ ਲੱਗੇ ਹੋਏ ਨੇ ਸਾਰੇ। ਤੇ ਆਪਣਾ ਇਹ ਸਾਰੇ ਆਪਣਾ ਲੈ ਆਏ ਡਾਂਗਾ, ਸੋਟੇ ਦਾ ਹਥਿਆਰ ਲੈ ਆਏ ਇਹ। ਤੇ ਆਪਣਾ ਤੇ ਅਸੀਂ ਵਧਾਈ ਵਾਲੇ ਘਰ ਗਏ ਸੀ ਤੇ ਆਹ ਗੱਲ ਤੇ ਆਹ ਬਾਤ ਹੈ।
ਮੈਂ ਪ੍ਰਸ਼ਾਸਨ ਅੱਗੇ ਇਹ ਮੰਗ ਕਰ ਰਹੀ ਹਾਂ ਵੀ ਜੋ ਆਪਣਾ ਬੋਵੀ ਮਹੰਤ, ਕ੍ਰਿਸ਼ਨਾ ਮਹੰਤ, ਇਹ ਸਾਰੀ ਪਾਰਟੀ ਆਪਣਾ ਗੋਲਡੀ ਮਹੰਤ ਇਕੱਠੇ ਹੋ ਕੇ ਆਏ ਨੇ, ਜੋ ਮੇਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਠੀਕ ਹੈ, ਵਧਾਈ ਵਾਲਿਆਂ ਨੂੰ ਵੀ ਪਤਾ ਆ, ਉਹਨਾਂ ਦੇ ਕੈਮਰੇ ਲੱਗੇ ਹੋਏ ਆ ਸਾਰੇ।
ਦਰਅਸਲ ਕੀ ਮਾਮਲਾ ਇਹ ਹੈ, ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ, ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ, ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ। ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ, ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ, ਸਾਨੂੰ ਮਾਰਿਆ ਕੁੱਟਿਆ ਜਾਂਦਾ। ਇਸ ਵਾਰ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਹੈ, ਸਾਡੇ ਨਾਲ ਮਾਰ ਕੁੱਟ ਕੀਤੀ ਹੈ, ਬੁਰੇ ਤਰੀਕੇ ਨਾਲ ਸਾਡੇ ਨਾਲਦਿਆਂ ਨੂੰ ਜ਼ਖਮੀ ਕੀਤਾ ਆ। ਜਜਮਾਨਾਂ ਨਾਲ ਵੀ ਇਹਨਾਂ ਨੇ, ਉਹਨਾਂ ਨਾਲ ਵੀ ਬਹੁਤ ਬਦਤਮੀਜ਼ੀ ਨਾਲ ਇਹ ਬਿਹੇਵ ਕੀਤਾ ਇਹਨਾਂ ਨੇ, ਸਾਡੇ ਨਾਲ ਧੱਕਾ ਕਰਦੇ। ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਕਰਦੇ ਰਹਿਣਗੇ, ਗੁੰਡਾਗਰਦੀ ਇਹਨਾਂ ਦੀ ਚੱਲਦੀ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ। ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ, ਸਾਨੂੰ ਇਨਸਾਫ ਚਾਹੀਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਹੀ ਹੋਵੇਗਾ ਤੇ ਕੀ ਕੀਤਾ ਜਾਵੇਗਾ? ਸਾਨੂੰ ਸਿਰਫ ਇਨਸਾਫ ਚਾਹੀਦਾ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਤੇ ਇਹਨਾਂ ਨੇ ਅਣਪਛਾਤਿਆਂ ਨੇ ਸਾਰਿਆਂ ਨੇ ਆ ਕੇ ਮੇਰੇ ਗਲ ਪੈ ਗਏ ਨੇ। ਇਹਨਾਂ ਨੇ ਕਾਪੇ ਮਾਰੇ ਨੇ ਮੇਰੇ ਸਾਰੇ। ਵਧਾਈ ਲੈਣ ਗਏ, ਸਾਨੂੰ ਜਜਮਾਨਾਂ ਨੇ ਫੋਨ ਕੀਤਾ, ਕਹਿੰਦੇ ਬਾਬਾ ਜੀ ਦੀ ਵਧਾਈ ਲੈ ਜਾਓ ਆ ਕੇ। ਤੇ ਅਸੀਂ ਵਧਾਈ ਲੈਣ ਗਏ, ਇਹ ਸਾਰੇ ਪਾਰਟੀ ਇਕੱਠੀ ਹੋ ਕੇ ਸਾਡੇ ਗਲ ਪੈ ਗਏ ਉੱਥੇ। ਨਾਲੇ ਉਹਨਾਂ ਦਾ ਸਮਾਨ ਤੋੜਿਆ, ਨਾਲੇ ਸਾਡਾ ਨੁਕਸਾਨ ਕੀਤਾ ਉਹਨਾਂ ਨੇ। ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ, ਜੋ ਸੱਚ ਦਾ ਸੱਚ, ਉਹ ਪੂਰਾ ਸੱਚ ਕਰਨਾ।